ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਚਾਰ ਪੰਜ ਦਿਨਾਂ ਦੇ ਮੌਸਮ ਦੀ, ਯਾਨੀ ਕਿ ਅੱਜ ਚਾਰ ਨਵੰਬਰ ਹੈ ਤੇ ਅੱਠ ਨਵੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ। ਸੋ ਅੱਜ ਚਾਰ ਨਵੰਬਰ ਲਗਭਗ ਸਵੇਰ ਦੇ ਸਵਾ ਕੁ ਅੱਠ ਵੱਜ ਚੱਲੇ ਆ ਜੀ, ਤੇ ਇਸ ਵੇਲੇ ਦੀਆਂ ਜੋ ਲਾਈਵ ਤੇ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੇਕਰ ਗੱਲ ਪੰਜਾਬ ਦੀ ਕਰੀਏ ਤੇ ਇਸ ਵੇਲੇ ਪੰਜਾਬ ਦਾ ਮੌਸਮ ਠੀਕ ਠਾਕ ਬਣਿਆ ਹੋਇਆ, ਯਾਨੀ ਕਿ ਮੀਂਹ ਵਾਲੇ ਪੱਖ ਤੋਂ ਸਾਫ਼ ਹੈ, ਪਰ ਜਿਹੜਾ ਪ੍ਰਦੂਸ਼ਣ ਦਾ ਲੈਵਲ ਹੈ ਉਹ ਜ਼ਰੂਰ ਵਧਿਆ ਹੋਇਆ। ਇੱਕ ਜਿਹੜੀ ਉੱਪਰਲੇ ਪੱਧਰ ਦੇ ਪ੍ਰਦੂਸ਼ਣ ਦੀ ਚਾਦਰ ਹੈ ਜਿਹੜੀ ਛਾਈ ਹੋਈ ਹੈ, ਇਹਦੇ ਵਿੱਚ ਹੋਰ ਵਾਧਾ ਹੋਣਾ ਤੈਅ ਸੀ, ਕਿਉਂਕਿ ਜਿਹੜੀਆਂ ਉੱਤਰ ਪੱਛਮ ਦੀਆਂ ਪਿੱਛੋਂ ਲਗਾਤਾਰ ਹਵਾਵਾਂ ਚੱਲ ਰਹੀਆਂ ਸੀ, ਜਿਹੜੀਆਂ ਖੁਸ਼ਕ ਹਵਾਵਾਂ, ਉਹ ਹੁਣ ਤਬਦੀਲ ਹੋ ਚੁੱਕੀਆਂ ਨੇ ਈਸਟ ਵਿੰਡ, ਯਾਨੀ ਕਿ ਪੁਰੇ ਦੀ ਹਵਾ ਦੇ ਵਿੱਚ। ਅਤੇ ਪੁਰੇ ਦੀ ਹਵਾ ਜਦੋਂ ਚੱਲਣੀ ਹੈ ਤਾਂ ਇੱਧਰੋਂ ਬਿਹਾਰ ਦਾ, ਦਿੱਲੀ ਦਾ, ਹਰਿਆਣੇ ਦਾ, ਰਾਜਸਥਾਨ ਵਾਲਾ ਪ੍ਰਦੂਸ਼ਣ ਉਹ ਸਾਰਾ ਇੱਧਰ ਫਿਰ ਪੰਜਾਬ ਵੱਲ ਇਕੱਠਾ ਹੋਣਾ। ਇਸ ਲਈ ਏ ਕਿਊ ਆਈ ਲੈਵਲ, ਯਾਨੀ ਕਿ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਅੱਜ ਵਧਣਾ ਤੈਅ ਹੈ। ਕੱਲ੍ਹ ਵੀ ਇਹ ਲੈਵਲ ਵਧਿਆ ਰਹੇਗਾ। ਇਸ ਲਈ ਪ੍ਰਦੂਸ਼ਣ ਤੋਂ ਰਾਹਤ ਫਿਲਹਾਲ ਪੰਜਾਬ ਵਾਸੀਆਂ ਨੂੰ ਨਹੀਂ ਹੈ। ਜਦੋਂ ਮੀਂਹ ਲੱਗੇਗਾ, ਯਾਨੀ ਕਿ ਇੱਕ ਵੈਸਟਰਨ ਡਿਸਟਰਬੈਂਸ ਪੱਛਮੀ ਸਿਸਟਮ ਵੀ ਅੱਜ ਤੋਂ ਸਰਗਰਮ ਹੋਣ ਜਾ ਰਿਹਾ, ਅਤੇ ਇਹ ਸਿਸਟਮ ਜਦੋਂ ਮੀਂਹ ਲਵਾਵੇਗਾ ਫਿਰ ਕੁਝ ਖੇਤਰਾਂ ਦੇ ਵਿੱਚ ਰਾਹਤ ਵੀ ਪ੍ਰਦੂਸ਼ਣ ਤੋਂ ਮਿਲੇਗੀ। ਅਤੇ ਅੱਜ ਤੋਂ ਕਹਿ ਲਈਏ ਕਿ ਚਾਰ ਦੀ ਕੁਝ ਖੇਤਰਾਂ ਦੇ ਵਿੱਚ ਅੱਜ ਸ਼ਾਮ ਤੋਂ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਲੱਗ ਸਕਦੇ ਨੇ, ਭਾਵੇਂ ਉਹ ਲਿਮਟਿਡ ਖੇਤਰ ਹੋਣ, ਹਲਕੀਆਂ ਕਣੀਆਂ ਡਿੱਗਣ। ਉਸ ਤੋਂ ਬਾਅਦ ਪੰਜ ਤਰੀਕ ਨੂੰ ਅਤੇ ਛੇ ਦੀ ਸਵੇਰ ਹੁੰਦੇ ਹੁੰਦੇ, ਜਾਂ ਕਹਿ ਲਈਏ ਛੇ ਦੀ ਦੁਪਹਿਰ ਹੁੰਦੇ ਹੁੰਦੇ, ਇਹ ਸਿਸਟਮ ਨੇ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਣਾ, ਅਤੇ ਇਹ ਸਿਸਟਮ ਅਗਲੇ ਚੌਵੀ ਜਾਂ ਕਹਿ ਲਈਏ ਕਿ ਅਗਲੇ ਤੀਹ ਕੁ ਘੰਟੇ ਜਿਹੜਾ ਜਾਂ ਸਰਗਰਮ ਰਹੇਗਾ, ਅਤੇ ਇਹਨਾਂ ਘੰਟਿਆਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ। ਪੰਜਾਬ ਦੇ ਵਿੱਚ ਵੀ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਅਤੇ ਨਾਲ ਲੱਗਦੇ ਵੀ ਕੁਛ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਗੜੇਮਾਰੀ ਤੋਂ ਇਨਕਾਰ ਨਹੀਂ, ਅਸੀਂ ਪਹਿਲਾਂ ਵੀ ਕਹਿੰਦੇ ਆ ਰਹੇ ਹਾਂ, ਕੁਝ ਖੇਤਰਾਂ ਦੇ ਵਿੱਚ ਗੜੇਮਾਰ ਵੀ ਹੋਏਗੀ। ਉਹ ਪੰਜਾਬ ਦੇ ਕਹਿ ਸਕਦੇ ਹਾਂ ਕਿ ਦੋ ਚਾਰ ਜ਼ਿਲ੍ਹੇ, ਦੋ ਚਾਰ ਜ਼ਿਲ੍ਹਿਆਂ ਦੇ ਕੁਝ ਖੇਤਰ ਹੋ ਸਕਦੇ ਨੇ, ਸਾਰੇ ਖੇਤਰਾਂ ਦੇ ਵਿੱਚ ਨਹੀਂ ਹੋਏਗੀ। ਕੁਝ ਪਿੰਡਾਂ, ਕੁਝ ਤਹਿਸੀਲਾਂ ਦੇ ਵਿੱਚ ਇੱਕ ਦੋ ਉੱਥੇ ਜਿਹੜੀ ਹੈ ਗੜੇਮਾਰੀ ਹੋ ਸਕਦੀ ਹੈ, ਬਰੀਕ ਗੜੇਮਾਰ, ਇਹ ਤੋਂ ਇਨਕਾਰ ਆਪਾਂ ਨਹੀਂ ਕਰਦੇ। ਸਿਸਟਮ ਜਦੋਂ ਸ਼ੁਰੂ ਹੋਣਾ, ਸਿਸਟਮ ਦੇ ਵਿੱਚੋਂ ਜਿਹੜੀਆਂ ਠੰਡੀਆਂ ਹ ਖੁਸ਼ਕ ਹਵਾਵਾਂ ਆਉਣਗੀਆਂ, ਉਹਦੇ ਨਾਲ ਠੰਡ ਜਿਹੜੀ ਹੈ ਜ਼ੋਰ ਫੜੇਗੀ। ਜਦੋਂ ਇਹ ਸਿਸਟਮ ਅੱਗੇ ਲੰਘੇਗਾ, ਯਾਨੀ ਕਿ ਛੇ ਤੋਂ ਬਾਅਦ ਦੀ ਗੱਲ ਕਰੀਏ, ਸੱਤ, ਅੱਠ, ਨੌ, ਇਹਨਾਂ ਦਿਨਾਂ ਦੇ ਵਿੱਚ ਠੰਡ ਨੇ ਇੱਕਦਮ ਜ਼ੋਰ ਫੜਨਾ, ਕਿਉਂਕਿ ਜਿਹੜੀਆਂ ਉੱਪਰੋਂ ਆਉਂਦੀਆਂ ਖੁਸ਼ਕ ਹਵਾਵਾਂ ਇਸ ਡਾਇਰੈਕਸ਼ਨ ਦੇ ਵਿੱਚ ਥੱਲੇ ਪ੍ਰਭਾਵਿਤ ਕਰਨਗੀਆਂ। ਜੰਮੂ ਵਾਲੇ ਪਾਸੇ ਹਿਮਾਚਲ ਦੀਆਂ ਪਹਾੜਾਂ 'ਚੋਂ ਨਿਕਲ ਕੇ ਆਉਂਦੀਆਂ ਜਿਹੜੀਆਂ ਹਵਾਵਾਂ ਨੇ ਉਹ ਮੈਦਾਨਾਂ ਨੂੰ ਪ੍ਰਭਾਵਿਤ ਕਰਨਗੀਆਂ, ਜਿਹਦੇ ਨਾਲ ਠੰਡ ਨੇ ਇੱਕਦਮ ਜ਼ੋਰ ਫੜਨਾ ਅਤੇ ਆਪਣੇ ਕੋਟੀ ਸਵੈਟਰ ਹੈ ਜਿਹੜੇ ਤੁਸੀਂ ਉਹ ਜਿਹੜਾ ਕੱਢ ਕੇ ਰੱਖ ਸਕਦੇ ਆ। ਇਸ ਤੋਂ ਇਲਾਵਾ ਜੀ ਇਹ ਸਿਸਟਮ ਪਹਾੜਾਂ ਲਈ ਮੇਨ ਹੈ। ਹਿਮਾਚਲ, ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ, ਹੇਠਲੇ ਭਾਗਾਂ ਦੇ ਵਿੱਚ ਭਾਰੀ ਮੀਂਹ ਅਤੇ ਕੁਛ ਭਾਗਾਂ ਦੇ ਵਿੱਚ ਹੋ ਸਕਦਾ ਗੜੇਮਾਰ। ਸੋ ਇਹ ਪਹਾੜਾਂ ਨੂੰ ਦੇਵੇਗਾ, ਮੈਦਾਨਾਂ ਨੂੰ ਵੀ ਇਹ ਸਿਸਟਮ ਕੁਛ ਹੱਦ ਕੁਛ ਹੱਦ ਤੱਕ ਪ੍ਰਭਾਵਿਤ ਕਰੇਗਾ, ਪਰ ਇਹ ਸਿਸਟਮ ਤੋਂ ਬਾਅਦ ਠੰਡ ਜਿਹੜੀ ਆ ਵੱਧਦੀ ਨਜ਼ਰ ਆਵੇਗੀ। ਅਤੇ ਜਿਹੜੇ ਫਿਰ ਅਗਲੇ ਦਿਨ ਹੋਣਗੇ, ਯਾਨੀ ਕਿ ਬਾਰਾਂ ਚੌਦਾਂ ਨਵੰਬਰ ਤੱਕ ਕੋਈ ਨਵਾਂ ਸਿਸਟਮ ਤਾਂ ਨਹੀਂ ਆ ਰਿਹਾ, ਇਸ ਸਿਸਟਮ ਦੇ ਸਦਕਾ ਜਿਹੜੀ ਆ ਠੰਡ ਜ਼ੋਰ ਫੜਦੀ ਨਜ਼ਰ ਆ ਸਕਦੀ ਹੈ। ਇਸ ਲਈ ਆਉਂਦੇ ਦਿਨਾਂ ਦੇ ਵਿੱਚ ਫਿਲਹਾਲ ਪ੍ਰਦੂਸ਼ਣ ਤੋਂ ਤਾਂ ਰਾਹਤ ਕੁਛ ਖੇਤਰਾਂ ਦੇ ਵਿੱਚ ਜ਼ਰੂਰ ਮਿਲੇਗੀ, ਪਰ ਉਸ ਤੋਂ ਬਾਅਦ ਜੇਕਰ ਪ੍ਰਦੂਸ਼ਣ ਵੱਧਦਾ ਅਤੇ ਨਾਲ ਜਿਹੜੀ ਆ ਠੰਡ ਵੀ ਫਿਰ ਜ਼ੋਰ ਫੜਦੀ ਨਜ਼ਰ ਆਵੇਗੀ। ਸੋ ਇੱਕ ਨਜ਼ਰ ਜਿਹੜੀ ਆਪਾਂ ਅਪਡੇਟ ਤੇ ਲਾ ਲੈਂਦੇ ਹਾਂ ਜੀ, ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਚਾਰ ਨਵੰਬਰ ਦੀ ਤਰੀਕ ਆ, ਪੰਜਾਬ ਦੇ ਲਈ ਵਾਰਨਿੰਗ ਹੈਗੀ ਆ। ਚਾਰ ਤੋਂ ਲੈ ਕੇ ਦਸ ਤਰੀਕ ਤੱਕ ਦੀ ਜੇਕਰ ਗੱਲ ਕਰੀਏ, ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਕੋਈ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਨਹੀਂ ਹੈ, ਅਸੀਂ ਕਹਿੰਦੇ ਆ ਰਹੇ ਹਾਂ। ਇਸ ਲਈ ਇੱਥੇ ਸ਼ੋਅ ਨਹੀਂ ਹੋ ਰਿਹਾ ਕੋਈ ਅਲਰਟ, ਕੋਈ ਚੇਤਾਵਨੀ ਮੌਸਮ ਵਿਭਾਗ ਨੇ ਜਾਰੀ ਨਹੀਂ ਕੀਤੀ, ਕਿਉਂਕਿ ਇਹ ਸਿਸਟਮ ਜ਼ਰੂਰ ਆ ਰਿਹਾ, ਪਰ ਇਹ ਭਾਰੀ ਮੀਂਹ ਨਹੀਂ ਦੇਵੇਗਾ। ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਮੀਂਹ ਲੱਗਣਗੇ, ਕੁਛ ਗਿਣੇ ਚੁਣੇ ਭਾਗਾਂ ਦੇ ਵਿੱਚ ਹੋ ਸਕਦਾ ਗੜੇਮਾਰ ਹੋ ਜੇ। ਇਸ ਲਈ ਇਹ ਸਿਸਟਮ ਦੇ ਸਦਕਾ ਕੋਈ ਅਲਰਟ, ਕੋਈ ਚੇਤਾਵਨੀ ਨਹੀਂ ਹੈ। ਠੰਡ ਦੀ ਚੇਤਾਵਨੀ ਮੌਸਮ ਵਿਭਾਗ ਆਉਂਦੇ ਦਿਨਾਂ ਦੇ ਵਿੱਚ ਜਾਰੀ ਕਰ ਸਕਦਾ। ਧੰਨਵਾਦ।